ਲਓ ਜੀ ਮਿੱਤਰੋ, ਘੋੜੀ ਚੈੱਕ ਕਰੋ। ਨੁਕਰੇ ਬੱਚੇ ਦੇਣ ਵਾਲੀ ਮਜ਼ਬੂਤ ਬਾਡੀ ਦੀ, ਵੱਡੇ ਢਿੱਡ ਦੀ ਚੰਬੀ ਘੋੜੀ, ਗੱਭਣ ਚੈੱਕ ਪਾਸ। ਜਿਹੜੇ ਭਰਾ ਗੱਭਣ ਚੈੱਕ ਪਾਸ ਘੋੜੀ ਘੋੜੀ ਭਾਲਦੇ ਆ ਤਾਂ ਉਹ ਦੇਖ ਸਕਦੇ ਜੀ। ਬਿੱਲੀਆਂ ਅੱਖਾਂ ਦੀ ਬਿੱਲੀਆਂ ਆ ਤੇ ਬਾਲ ਭੌਰੀਆਂ ਦੀ ਸਾਫ਼, ਮੱਥੇ ਵਾਲੀ ਭੌਰੀ ਉੱਚੀ ਬਹੁਤ ਆ। ਟਿਊ ਅਤੀ ਸੁੰਦਰ ਨਾਂ ਤਾਂ ਸੁਣਿਆ ਹੀ ਹੋਣਾ ਤੁਸੀਂ ਘੋੜੇ ਦਾ। ਅਤੀ ਸੁੰਦਰ ਦੀ ਪੋਤੀ ਆ, ਇੰਦਰ ਘੋੜੇ ਦੀ ਬੱਚੀ। ਡੀਐਨਏ ਕਰਾ ਸਕਦੇ ਆ, ਮਾਲਕਾਂ ਦਾ ਨੰਬਰ ਤੱਕ ਦੇ ਦਾਂਗੇ ਆਪਾਂ ਉਹਨਾਂ ਤੋਂ। ਉਮਰ ਤਾਂ ਕਨਫਰਮ ਕਰ ਲਿਓ, ਸੱਤ ਕੁ ਮਹੀਨੇ ਬੱਚੀ ਦੀ ਉਮਰ ਹੋਈ ਆ। ਤਿੰਨ ਪੈਰ ਚਿੱਟੇ ਆ, ਕੁਮੈਤ ਰੰਗ। ਮਾਂ ਰਾਜਹੰਸ ਦੀ ਸੀ, ਭੈਣ ਇਹਦੀ ਦੇਵਰਾਜ ਦੀ ਤਰੇਹਠ ਇੰਚ ਦੀ ਹੋਈ ਖੜੀ ਆ। ਤੇ ਆਪ ਆ ਦਲਰਾਜ ਘੋੜੇ ਦੀ ਪੋਤੀ ਆ ਜੱਸਣ ਵਾਲੇ ਦੀ। ਕੰਡੀਸ਼ਨ ਲੈਂਥ ਲੁੰਥ ਦੀ ਪੂਰੀ ਚੰਗੀ ਆ। ਮੰਨ ਲਓ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੀ ਹੋ ਜਾਣੀ, ਇਕਵੰਜਾ ਹਜ਼ਾਰ ਫੀਸ ਵੱਜ ਜਾਣੀ ਮੌਕੇ ਤੇ ਹੀਟ 'ਚ ਆ। ਤੁਸੀਂ ਆਪਦੀ ਚੈੱਕ ਵੀ ਜਿਹੜੇ ਮਰਜ਼ੀ ਡਾਕਟਰ। ਘੋੜੀਆਂ ਦੇ ਫੈਨ ਕਈ ਸੱਜਣ ਫੋਨ ਲਾਉਂਦੇ ਹੁੰਦੇ, ਬਾਈ ਨੀਲੀ ਘੋੜੀ ਚਾਹੀਦੀ ਆ। ਤਾਂ ਮਿੱਤਰੋ ਆਹ ਘੋੜੀ ਦੇਖਿਓ ਇੱਕ ਵਾਰ। ਗਰਦਨ ਸੱਠ ਕੁ ਇੰਚ ਹਾਈਟ ਆ, ਮੂੰਹ ਪੱਟੀਆਂ ਦਾ, ਪੰਜਾਰੇ ਲੱਗ ਗਈਆਂ, ਚਾਰ ਦੰਦ ਦੀ ਆ। ਪੰਜਾਰੇ ਦੋਸਤੋ ਲੱਗ ਗਈ, ਮੰਨ ਲਓ ਸਾਢੇ ਚਾਰ ਪੰਜ ਸਾਲ ਦੇ ਆਸ-ਪਾਸ ਉਮਰ ਹੈ ਇਹਦੀ। ਦੇਖੋ ਇਹ ਮੇਟ ਹੋਈ ਆਪਣੇ ਘੋੜੇ ਤੋਂ ਜੀ। ਆ ਗੁਰਦਿੱਤ ਤੋਂ ਕਰਾਈ ਸੀ ਜਾਂ ਜੈਰਾਜ ਤੋਂ?
ਬਾਬੇ ਪਤਾ ਵਾ।
ਗੁਰਦਿੱਤ ਤੋਂ ਮੇਟ ਆ ਜੀ ਸ਼ਾਇਦ ਆ। ਬਾਕੀ ਫੋਟੋ ਵੀਡੀਓ ਮਿਲ ਜੂ ਆਪਣੇ। ਲਓ ਵੀ ਦੋਸਤੋ, ਅੱਜ ਦੇ ਬਲੌਗ 'ਚ ਸਾਰੇ ਜਾਨਵਰ ਦਿਖਾ ਦਨੇ ਆ। ਗੱਭਣ ਘੋੜੀ ਜਿਵੇਂ ਹੋਈ ਦੋ ਦੰਦ ਚਾਲ ਵਾਲੀ ਵਿਸ਼ੇਰੀ ਸਪੱਟੇ ਜਿਹਦੇ ਨੰਬਰ ਲਾਏ ਹੋਏ ਆ, ਤੇ ਜਾਨਵਰ ਗੱਭਣ ਖਾਲੀ ਮੇਟ ਹੋਈਆਂ, ਤਕਰੀਬਨ ਸਾਰੇ ਤਰ੍ਹਾਂ ਦੇ ਜਾਨਵਰ ਖੜੇ ਆ। ਤਰੀਕ ਅੱਜ ਗਿਆਰਾਂ ਅਪ੍ਰੈਲ ਦੋ ਹਜ਼ਾਰ ਪੱਚੀ। ਜਿਹੜੇ ਜਿਹੜੇ ਜਾਨਵਰ ਖੜੇ ਉਹਨਾਂ ਦੇ ਮੋਟੇ ਮੋਟੇ ਆਪਾਂ ਬਾਹਰ ਕੱਢ ਕੇ ਦਿਖਾਉਂਦੇ ਆ। ਬਾਬਾ ਜੀ ਆਹ ਪਾਣੀ ਪਿਆ ਕੇ ਨਾ ਮਾੜਾ ਤੂੰ ਤੇ ਭੰਗਾ ਜਾਨਵਰ ਬਾਹਰ ਕੱਢ ਕੱਢ ਦਿਖਾਓ ਜਿਹੜੇ ਖੜੇ ਆਪਣੇ ਕੋਲ ਮੋਟੇ ਮੋਟੇ।
ਬੱਚੇ ਬਾਹਰ ਕੱਢ ਬੰਨੀਆਂ ਦੇ।
ਪਹਿਲਾਂ ਗੱਭਣ ਘੋੜੀ ਲਿਆ, ਗੱਭਣ ਘੋੜੀ ਦਿਖਾ ਦਈਏ। ਲਓ ਜੀ ਮਿੱਤਰੋ, ਘੋੜੀ ਚੈੱਕ ਕਰੋ। ਨੁਕਰੇ ਬੱਚੇ ਦੇਣ ਵਾਲੀ ਮਜ਼ਬੂਤ ਬਾਡੀ ਦੀ, ਵੱਡੇ ਢਿੱਡ ਦੀ ਚੰਬੀ ਘੋੜੀ, ਗੱਭਣ ਚੈੱਕ ਪਾਸ। ਜਿਹੜੇ ਭਰਾ ਗੱਭਣ ਚੈੱਕ ਪਾਸ ਘੋੜੀ ਘੋੜੀ ਭਾਲਦੇ ਆ ਤਾਂ ਉਹ ਦੇਖ ਸਕਦੇ ਜੀ। ਬਿੱਲੀਆਂ ਅੱਖਾਂ ਦੀ ਬਿੱਲੀਆਂ ਆ ਤੇ ਬਾਲ ਭੌਰੀਆਂ ਦੀ ਸਾਫ਼, ਮੱਥੇ ਵਾਲੀ ਭੌਰੀ ਉੱਚੀ ਬਹੁਤ ਆ। ਦੇਖੋ ਬਾਡਾ ਬੂਡਾ ਕਰੋ ਚੈੱਕ ਤੁਸੀਂ, ਬਹੁਤ ਸੋਹਣੇ ਬਾਡੇ ਦੀ ਆ। ਲੈਂਥ ਦੇਖੋ ਕਿੰਨੀ ਜ਼ਿਆਦਾ, ਤੇ ਤਕਰੀਬਨ ਪਿੰਡੇ ਸਾਰੇ ਵਾਲ ਹੀ ਚਿੱਟੇ ਆ। ਗਰਦਨ ਖੜਨੀ ਖੁੜਨੀ ਪੈਰ ਪੂਰ ਇਹਦਾ ਹੀ ਪੂਰਾ ਮਜ਼ਬੂਤ ਆ। ਦੋਸਤੋ ਜੇ ਨੁਕਰੇ ਬੱਚੇ ਦੇਣ ਵਾਲੀ ਚੰਬੀ ਘੋੜੀ ਭਾਲਦੇ ਆ ਤਾਂ ਆਹ ਦੇਖ ਲਓ। ਕੰਨ ਕੁੰਨ ਜਮਾਂ ਲਾ ਜਾਂਦੀ ਹੈ ਨੇੜੇ, ਤੋਰੇ ਤੂਰੇ ਦੀ ਬਹੁਤ ਸੋਹਣਾ ਤੁਰਦੀ ਹੈ। ਪੂਛ ਤੇ ਸਾਰੇ ਵਾਲ ਚਿੱਟੇ ਆ। ਇਹਨੂੰ ਵੀ ਪੰਜ ਦਸ ਮਿੰਟ ਬੰਨ ਰੇਤੇ ਤੇ ਭੰਗਿਆ ਨਾਲੇ ਤੋਰ ਦੇ।
ਲਓ ਮੈਂ ਤੋਰ ਰਿਹਾ ਹੁਣ।
ਲਓ ਵੀ ਸੱਜਣੋ, ਮੋੜ ਲਾ ਭੰਗੇ।
ਲਓ ਵੀ ਮਿੱਤਰੋ, ਸਵਾਗਤ ਆ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ ਤੁਹਾਨੂੰ ਸਾਰੇ ਜਾਨਵਰਾਂ ਦਾ ਬਲੌਗ ਦਿਖਾਉਣਾ। ਬਸ਼ੇਰੀ ਚੈੱਕ ਕਰੋ ਦੋਸਤੋ, ਇਕਾਹਠ ਇੰਚ ਦੀ ਆ। ਸੁੰਬ ਸੁੰਬ ਦਾ ਸਾਈਜ਼ ਦੇਖ ਸਕਦੇ ਹੋ ਤੁਸੀਂ। ਅੱਜ ਤੁਹਾਨੂੰ ਮੰਨ ਲਓ ਪ੍ਰੋਫੈਸ਼ਨਲ ਨਹੀਂ, ਸਿਰਫ ਨਾਰਮਲ ਵੀਡੀਓ ਦਿਖਾਉਣੀ ਹੈ। ਮੱਥੇ ਫੁੱਲ ਇਹਦੇ, ਬਹੁਤ ਸੋਹਣਾ ਸਾਈਜ਼ ਦਾ ਤੇ ਕੰਨ ਕੁੰਨ ਸੁਨੱਖਾ। ਹੀਟ ਜਾ ਆਪਾਂ ਅੱਜ ਮੇਟ ਕਰਾ ਦੇਣੀ, ਡਾਕਟਰ ਸਾਹਿਬ ਤੋਂ ਚੈੱਕ ਹੋਈ ਹੋਈ ਆ ਤੇ ਮੇਟ ਹੋਊ। ਸਿੱਧੀ ਕਰਨ ਰੇਤੇ ਤੇ ਬੰਨ੍ਹਦੀ, ਦਸ ਮਿੰਟ ਲੇਟ ਲੂ ਹਨਾ। ਤੋਰੇ ਤੂਰੇ ਵੀ ਬਹੁਤ ਸੋਹਣਾ ਤੁਰਦੀ ਹੈ ਦੋਸਤੋ। ਰੰਗ ਰੁੰਗ ਬਹੁਤ ਪੱਕਾ, ਦੇਖੋ ਕੰਨ ਕੰਡੀਸ਼ਨ, ਲੈਂਥ ਲੁੰਥ ਦੀ ਪੂਰੀ ਚੰਗੀ ਆ। ਮੰਨ ਲਓ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੀ ਹੋ ਜਾਣੀ, ਇਕਵੰਜਾ ਹਜ਼ਾਰ ਫੀਸ ਬਚ ਜਾਣੀ ਮੌਕੇ ਤੇ ਹੀਟ 'ਚ ਆ। ਤੁਸੀਂ ਆਪਦੀ ਚੈੱਕ ਵੀ ਜਿਹੜੇ ਮਰਜ਼ੀ ਡਾਕਟਰ ਤੋਂ ਕਰਾ ਸਕਦੇ। ਸੁੰਬ ਦਾ ਸਾਈਜ਼, ਲੈਂਥ, ਗਰਦਨ, ਕੰਨ ਕੁੰਦੀ ਸਾਰੇ ਪਾਸਿਓਂ ਪਰਫੈਕਟ ਆ। ਭੰਗੇ ਤੋਰ ਕੇ ਦਿਖਾ ਮਾੜੀ ਬਾਰਾਂ ਤਾਈਂ। ਦੇਖੋ ਕਰੰਟ ਵੀ ਪੂਰਾ। ਮੋੜ ਲਓ ਜੀ। ਤੇ ਮੈਂ ਸੋਚਿਆ ਅੱਜ ਮੌਸਮ ਠੰਡਾ ਤਾਂ ਸੱਜਣਾ ਨੂੰ ਜਾਨਵਰ ਬਲੌਗ 'ਚ ਹੀ ਦਿਖਾ ਦਈਏ। ਲੈ ਵੀ ਭੰਗਿਆ ਸੇਠ ਬੰਦੇ। ਲਓ ਵੀ ਮਿੱਤਰੋ, ਇੱਕ ਹੋਰ ਚੰਬੀ ਮਾਰਵਾੜੀ ਘੋੜੀ ਦੇਖੋ ਜੀ। ਰੋਕੀ ਇੱਥੇ, ਪਹਿਲਾਂ ਰੋਕਿਆ ਕਰ ਭੰਗੇ। ਗਰਦਨ ਦੇਖੋ, ਤਿੰਨ ਪੈਰ ਚਿੱਟੇ ਆ, ਮੱਥੇ ਬਲੇਜ ਆ, ਮੱਥੇ ਸਿੰਗਲ ਭੌਰੀ ਆ। ਦੂਰ ਦੂਰ ਬੰਨਣੀ ਇਹ, ਰੋਕ ਲਾ ਬਾਬਾ ਇੱਥੇ। ਮੱਥੇ ਸਿੰਗਲ ਭੌਰੀ ਆ ਜੀ, ਕੁੰਡੀ ਵਾਲਾ ਕੰਨ ਆ, ਬਾਲ ਭੌਰੀਆਂ ਸਾਫ ਆ, ਸਾਢੇ ਚਾਰ ਮਹੀਨੇ ਗੱਭਣ, ਚੈੱਕ ਪਾਸ ਆ ਜੀ। ਭੰਗਿਆ ਇਹਨੂੰ ਬੰਨਿਆ। ਨੀਲੇ ਘੋੜੇ ਚੈਂਪੀਅਨ ਤੋਂ ਗੱਭਣ, ਚੈੱਕ ਪਾਸ। ਲਿਆਓ ਬਾਬਾ ਜੀ। ਇੱਕ ਦੋਸਤੋ ਆ ਤੁਹਾਨੂੰ ਮਾਰਵਾੜੀ ਬਸ਼ੇਰੀ ਦਿਖਾਉਂਦੇ ਆ ਲੈਣ ਦੀ ਗਾਰੰਟੀ ਨਾਲ। ਡੀ ਰੋਕ ਲਓ ਜੀ, ਡੀਐਨਏ ਤਾਂ ਗਾਰੰਟੀ ਹੋਊ। ਅਤੀ ਸੁੰਦਰ ਨਾਂ ਤਾਂ ਸੁਣਿਆ ਹੀ ਹੋਣਾ ਤੁਸੀਂ ਘੋੜੇ ਦਾ। ਅਤੀ ਸੁੰਦਰ ਦੀ ਪੋਤੀ ਆ, ਇੰਦਰ ਘੋੜੇ ਦੀ ਬੱਚੀ। ਡੀਐਨਏ ਕਰਾ ਸਕਦੇ ਆ, ਮਾਲਕਾਂ ਦਾ ਨੰਬਰ ਤੱਕ ਦੇ ਦਾਂਗੇ ਆਪਾਂ ਉਹਨਾਂ ਤੋਂ। ਉਮਰ ਤਾਂ ਕਨਫਰਮ ਕਰ ਲਿਓ, ਸੱਤ ਕੁ ਮਹੀਨੇ ਬੱਚੀ ਦੀ ਉਮਰ ਹੋਈ ਆ। ਤਿੰਨ ਪੈਰ ਚਿੱਟੇ ਆ, ਕੁਮੈਤ ਰੰਗ ਬਹੁਤ ਸੋਹਣਾ, ਮਜ਼ਬੂਤ ਹੱਡਾਂ ਪੈਰਾਂ ਦੀ, ਮੱਥੇ ਪਟਾ। ਤੇ ਭੰਗੇ ਨੀਲੀ ਘੋੜੀ ਲੈ ਚਾਹੇ। ਕੁੰਡੀ ਵਾਲਾ ਕੰਨ ਦੇਖੋ। ਬਾਬਾ ਜੀ ਇਹਨੂੰ ਬਾਹਰ ਬੰਨ ਦਿਓ, ਪਾਣੀ ਰਹਿੰਦਾ ਇਹਨੂੰ ਪਿਆਉਣ ਵਾਲਾ, ਬਾਹਰ ਹੀ ਪਿਆ ਦਿਓ। ਤੂੰ ਉਹ ਰੇੜੀ ਲਾ ਸਾਈਡ ਤੇ ਬੱਚੇ, ਇਹ ਛੱਡ ਦੇ ਰਸਾ। ਲਓ ਜੀ ਮਿੱਤਰੋ, ਇੱਕ ਆ ਘੋੜੀ ਕਰੋ ਚੈੱਕ। ਇਹ ਆਪਣੇ ਵਾਲੇ ਘੋੜੇ ਤੋਂ ਮੇਟ ਆ ਜੀ, ਨੀਲੀ ਘੋੜੀ। ਕੋਈ ਨੀਲੇ ਘੋੜੀਆਂ ਦੇ ਫੈਨ ਕਈ ਸੱਜਣ ਫੋਨ ਲਾਉਂਦੇ ਹੁੰਦੇ, ਭਾਈ ਨੀਲੀ ਘੋੜੀ ਚਾਹੀਦੀ ਆ, ਤਾਂ ਮਿੱਤਰੋ ਆਹ ਘੋੜੀ ਦੇਖਿਓ ਇੱਕ ਵਾਰ। ਗਰਦਨ ਸੱਠ ਕੁ ਇੰਚ ਹਾਈਟ ਆ, ਮੂੰਹ ਪੱਟੀਆਂ ਦਾ, ਪੰਜਾਰੇ ਲੱਗ ਗਈਆਂ, ਚਾਰ ਦੰਦ ਦੀ ਆ। ਪੰਜਾਰੇ ਦੋਸਤੋ ਲੱਗ ਗਈ, ਮੰਨ ਲਓ ਸਾਢੇ ਚਾਰ ਪੰਜ ਸਾਲ ਦੇ ਆਸ-ਪਾਸ ਉਮਰ ਹੈ ਇਹਦੀ। ਦੇਖੋ ਇਹ ਮੇਟ ਹੋਈ ਆਪਣੇ ਘੋੜੇ ਤੋਂ ਜੀ। ਆ ਗੁਰਦਿੱਤ ਤੋਂ ਕਰਾਈ ਸੀ ਜਾਂ ਜੈਰਾਜ ਤੋਂ? ਗੁਰਦਿੱਤ ਤੋਂ ਮੇਟ ਆ ਜੀ ਸ਼ਾਇਦ ਆ। ਬਾਕੀ ਫੋਟੋ ਵੀਡੀਓ ਮਿਲ ਜੂ ਆਪਣੇ ਮਾਰਵਾੜੀ ਦੋਨਾਂ ਘੋੜਿਆਂ ਚੋਂ ਇੱਕ ਤੋਂ ਮੇਟ ਆ। ਪੰਗੇ ਤੋਰ ਕੇ ਦਿਖਾ ਬਾਬਾ ਜੀ। ਮੱਥੇ ਫੁੱਲ ਵਾਲੀ ਬਸ਼ੇਰੀ ਲਿਆਓ।
ਹੈ। ਉਹ ਹਾਂ, ਤਾਂ ਦੋ ਨੰਬਰ ਨੁਕਰੀ ਦੇ ਨਾਲ ਖੜੀ, ਮੋੜ ਲਿਆ ਪੰਗੇ। ਤੁਰਦੀ ਬਹੁਤ ਆ ਦੋਸਤੋ, ਤੋਰਾ ਬਹੁਤ ਜ਼ਿਆਦਾ ਹੈ। ਇੱਕ ਆਪਾਂ ਕਹਿ ਸਕਦੇ ਹਾਂ ਮਰੂਤੀ ਗੱਡੀ ਵਰਗੀ ਆ, ਜਿੰਨੀ ਮਰਜ਼ੀ ਭਜਾ ਲਈ ਉਨੀ ਭੱਜਦੀ ਆ। ਪੰਗੇ ਨੂੰ ਬਾਹਰ ਬੰਨ੍ਹ ਦੋ ਅੱਜ, ਪਹਿਲਾਂ ਉਹਦੇ ਪਛਾੜੀ ਲਾ ਦੀ। ਲਓ ਜੀ, ਕਰੋ ਚੈੱਕ ਮਿੱਤਰੋ, ਇੱਕ ਆਹ ਘੋੜੀ ਚੈੱਕ ਕਰੋ, ਪੈਰਾਂ ਤੋਂ ਅੰਦਾਜ਼ਾ ਤਾਂ ਤੁਸੀਂ ਲਾ ਲਿਆ ਕਿ ਚੰਗੇ ਖਾਨਦਾਨ ਦੀ ਆ। ਘੋੜਿਆਂ ਵਰਗਾ ਸੌਂਬਾ ਤੇ ਹੈ ਵੀ ਪੰਜਾਬ ਦੇ ਕਹਿ ਦਈਏ ਜੀ ਸਾਰਿਆਂ ਤੋਂ ਵੱਧ ਘੋੜੇ ਆ, ਉਹ ਘੋੜੇ ਦੀ ਬੱਚੀ ਆ। ਆਲੀਸ਼ਾਨ ਦੀ ਡਾਇਰੈਕਟ ਆ ਦੋਸਤੋ, ਮੱਥੇ ਫੁੱਲ, ਮਗਰਲੇ ਦੋ ਪੈਰ ਚਿੱਟੇ, ਮੌਕੇ ਤੇ ਖਾਲੀ ਆ। ਪੰਗੇ ਮਾੜੀ ਧੌਣ ਚਕਾਤਾ ਉਹਨੂੰ, ਗਰਦਨ ਦਾ ਜਿਹੜਾ ਮਣੀਆਂ ਮੁਣੀਆਂ ਉਹ ਦਿਖਾਈਏ। ਦੇਖੋ ਜੀ, ਨੈਕ ਕਨਫਰਮੇਸ਼ਨ ਦੇਖ ਸਕਦੇ ਆ, ਸੱਠੋਂ ਬਾਹਰ ਹਾਈਟ ਤਕਰੀਬਨ ਇਕਾਹਠ ਇੰਚੀ ਆ। ਬਾਕੀ ਪ੍ਰੋਪਰ ਤੁਸੀਂ ਆ ਕੇ ਮਿਣ ਸਕਦੇ ਹੋ, ਕੋਈ ਇਤਰਾਜ਼ ਨਹੀਂ। ਕੁੰਡੀ ਵਾਲਾ ਕੰਨ, ਆਪਾਂ ਕਹਿ ਸਕਦੇ ਹਾਂ ਬਰੀਡਿੰਗ ਵਾਲੀ ਘੋੜੀ। ਕਈ ਵਾਰ ਕਈ ਸੱਜਣਾ ਦੇ ਫੋਨ ਆਉਂਦੇ ਆ, ਉਦੋਂ ਮੌਕੇ ਤੇ ਨਹੀਂ ਕੋਈ ਦਿਮਾਗ 'ਚ ਹੁੰਦਾ ਨਾ ਜਾਨਵਰ, ਤਾਂ ਜਿਹੜੇ ਕਹਿੰਦੇ ਨੇ ਬਾਈ ਕੋਈ ਚੰਗੇ ਘੋੜੇ ਦੀ ਡਾਇਰੈਕਟ ਹੋਵੇ ਬਰੀਡਿੰਗ ਵਾਸਤੇ ਲਾਉਣੀ, ਤਾਂ ਮਿੱਤਰੋ ਆਹ ਇੱਕ ਉਹ ਬਰੂਡ ਮੇਅਰ ਆਪਾਂ ਕਹਿ ਸਕਦੇ ਹਾਂ ਜਿਹਨੇ ਚੰਗੇ ਬੱਚੇ ਪੈਦਾ ਕੀਤੇ ਆ। ਲੈਂਥ ਦੇਖ ਸਕਦੇ ਆ, ਮਣੀਆਂ ਦੇਖੋ ਤੁਸੀਂ, ਕੰਨ ਕੰਡੀਸ਼ਨ ਦੇਖੋ ਪੂਰੀ, ਕਹਿ ਦਿਓ ਵੀ ਇੱਕ ਹਿਸਾਬ ਦੀ ਬਰੀਡਿੰਗ ਵਾਲੀ ਘੋੜੀ ਆ। ਕੋਈ ਸੱਜਣ ਹੋਵੇ ਜਿਹਨੇ ਬਰੀਡਿੰਗ ਲਈ
ਖੱਬਾ ਬੜੇ ਖੱਬਾ ਖੱਬਾ ਪੈ ਜਾਦੇ।
ਬਰੀਡਿੰਗ ਲਈ ਚੰਗਾ ਜਾਨਵਰ ਲੈਣਾ ਤਾਂ ਉਹ ਆ ਮਾਰਵਾੜੀ ਘੋੜੀ ਦੇ ਮੌਕੇ ਤੇ ਖਾਲੀ, ਤੁਸੀਂ ਮਨਪਸੰਦ ਦੇ ਘੋੜੇ ਤੋਂ ਭਰਾ ਵੀ ਸਕਦੇ ਹੋ। ਪੰਗਾ ਜੀ ਇਹਨੂੰ ਬੰਨੋ ਅੰਦਰ। ਬਾਬਾ ਜੀ ਲਿਆਓ ਤੁਸੀਂ ਆ ਬਸ਼ੇਰੀ। ਦੋਸਤੋ ਆਹ ਦਸ ਕੁ ਮਹੀਨੇ ਦੀ ਬੱਚੀ ਚੈੱਕ ਕਰੋ, ਮੱਥੇ ਫੁੱਲ, ਥੋੜ੍ਹਾ ਜਿਹਾ ਬੁੱਲ ਚਿੱਟਾ ਤੇ ਇਹਦਾ ਇੱਕ ਪੈਰ ਚਿੱਟਾ, ਵੈਸੇ ਸ਼ਾਇਦ ਹੁਣ ਲਿਬੜਿਆ ਹੋਇਆ ਕਰਕੇ ਨਾ ਦਿਸੇ, ਮੂਹਰਲਾ ਪੈਰ ਚਿੱਟਾ ਜੀ। ਤੇ ਹਾਈਟ ਹੁਈਟ ਚੰਗੀ ਕੱਢੂ, ਕੰਨ ਕੁੰਦੀ ਵੀ ਚੰਗੀ ਆ, ਬਰੀਕੀ ਜਾਂ ਬਸ਼ੇਰੀ, ਮਾਰਵਾੜੀ ਬਸ਼ੇਰੀ ਲੈਣੀ ਆ। ਆਹ ਦੋ ਬਸ਼ੇਰੀਆਂ ਖੜੀਆਂ, ਇੱਕ ਤਾਂ ਆਹ ਬੱਚੀ ਖੜੀ ਆ ਆਪਣੇ ਕੋਲ। ਲਓ ਜੀ, ਚਾਰੇ ਪਾਸੇ ਕੈਮਰਾ ਘੁਮਾਤਾ ਆਪਾਂ। ਕੁੰਡੀ ਵਾਲਾ ਕੰਨ ਆ ਜੀ। ਬਾਬਾ ਜੀ ਇਹਨੂੰ ਬੰਨਿਆ ਆਓ, ਬਾਹਰ ਹੀ ਬੰਨ੍ਹਦੇ ਜਾ। ਤੇ ਦੋਸਤੋ ਅੱਜ ਤੁਹਾਨੂੰ ਖੋਲ ਕੇ ਇੰਨੇ ਜਾਨਵਰ ਦਿਖਾਵਾਂਗੇ, ਬਾਕੀ ਊਂ ਦਿਖਾ ਦਿੰਦੇ ਆ। ਬਸ਼ੇਰੀ ਇਕਾਹਠ ਇੰਚ ਦੀ ਆ, ਦੋ ਦੰਦ ਆ ਜੀ, ਮਹਾਦੇਵ ਘੋੜੇ ਦੀ ਆ, ਮਗਰਲੇ ਦੋ ਪੈਰ ਚਿੱਟੇ ਆ, ਮੱਥੇ ਫੁੱਲ ਆ ਜੀ। ਤੇ ਤੋਰੇ ਤੂਰੇ ਰੇਵੀਆ ਚਾਲੀ ਬਹੁਤ ਸੋਹਣੀ ਆ, ਸਪੱਟਾ ਵੀ ਭੱਜ ਰਹੀ ਹੈ, ਦੋ ਦੰਦ ਉਮਰ ਦੋ ਦੰਦ ਆ। ਤੇ ਦੂਜੇ ਜਾਨਵਰ ਆਪਾਂ ਖੜੇ ਦਿਖਾ ਦਿੰਦੇ ਹਾਂ, ਜਿਵੇਂ ਆ ਬਸ਼ੀਰਾ ਕਰੋ ਚੈੱਕ, ਦਾਨੇ ਘੋੜੇ ਦਾ ਗਾਰੰਟੀ ਨਾਲ ਪੰਜ ਕਲਿਆਣਾ ਜੀ, ਮੱਥੇ ਪਟਾ, ਛੋਟਾ ਕੰਨ, ਧੌਣ ਦਾ ਮਣੀਆਂ ਮੁਣੀਆਂ ਬਹੁਤ ਜ਼ਿਆਦਾ ਚੰਗਾ, ਦੇਖੋ ਦੇਖ ਸਕਦੇ ਹੋ ਤੁਸੀਂ। ਜਿਹਨੇ ਸਵਾਰੀ ਲਈ ਥੋੜ੍ਹੇ ਪੈਸੇ ਲਾਉਣੇ ਆ ਤਾਂ ਥੋੜ੍ਹੇ ਪੈਸਿਆਂ ਵਾਲਾ ਭਰਾ ਸੱਜਣ ਆਹ ਦੇਖ ਸਕਦਾ। ਤੇ ਆਹ ਆਲੀਸ਼ਾਨ ਵਾਲੀ ਤੇ ਦੂਜਿਆਂ ਦਿਖਾਤੀਆਂ। ਆਹ ਘੋੜੀ ਚੈੱਕ ਕਰੋ, ਮੱਥੇ ਫੁੱਲ, ਮਗਰਲੇ ਥੋੜ੍ਹੇ ਥੋੜ੍ਹੇ ਪੈਰ ਚਿੱਟੇ, ਮਾਰਕਿੰਗ ਬਹੁਤ ਥੋੜ੍ਹੀ ਆ, ਮੰਨ ਲਓ ਪੈਰ ਮਗਰੋਂ ਇੰਨੇ ਚਿੱਟੇ ਆ, ਦੂਜੀ ਸਾਰੀ ਬਲੈਕ, ਮੱਥੇ ਫੁੱਲ ਆ ਥੋੜ੍ਹਾ ਜਿਹਾ। ਤੇ ਇਹ ਜੈਰਾਜ ਤੋਂ ਮੀਟ ਆ ਜੀ।
ਆਹ ਇੱਕ ਘੋੜੀ ਤੁਹਾਨੂੰ ਹੋਰ ਦਿਖਾਉਂਦੇ ਆ, ਲੈਂਥ ਦੇਖੋ ਇਹਦੀ। ਬਲੋਤਰੇ ਦੀ ਬੱਚੀ ਸੇਲ ਹੋਈ ਆ ਆਪਣੇ ਪੰਜਾਬ 'ਚ, ਇਹ ਚੰਗੀ ਕੀਮਤ 'ਤੇ ਸੇਲ ਹੋਈ ਆ। ਇਹਦਾ ਇੱਕ ਪੈਰ ਚਿੱਟਾ ਤੇ ਮੱਥੇ ਫੁੱਲ, ਆਲੀ ਸਾਨ ਦੀ ਪੋਤੀ ਆ, ਮਦੇਰ ਘੋੜੇ ਦੀ ਆ। ਤੁਹਾਨੂੰ ਕੱਢ ਕੇ ਇਹ ਵੀ ਦਿਖਾਵਾਂਗੇ। ਤੇ ਆ ਬਿੱਲੀ ਵਿਸ਼ੇਰੀ, ਬਿੱਲੀ ਘੋੜੀ, ਇਹ ਵੀ ਮੌਕੇ ਤੇ ਹੀਟ। ਅੱਜ ਨੁਕਰੇ ਘੋੜੇ ਤੋਂ ਆਪਣੇ ਵਾਲੇ ਬਾਜ ਤੋਂ ਭਰਾ ਦੇਣੇ ਜਿਹੜਾ ਅਰਜਨ ਦਾ। ਤੋਰੇ ਤੁਰੇ ਬਹੁਤ ਚੰਗੇ ਆ, ਗਰਦਨ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀ ਲੱਗੀ ਹੋਈ ਆ। ਤੇ ਆਹ ਨਾਲ ਦੀ ਮਾਰਵਾੜੀ ਘੋੜੀ ਸੇਲ ਹੋਈ ਹੋਈ ਆ ਜੀ। ਇਹ ਮਹੰਤ ਵਾਲੇ ਘੋੜੇ ਦੀ ਬਾਹਠ ਇੰਚ ਬਾਟੋਂ ਦਬੂ ਥੋੜੀ ਗਲਡੀ ਘੋੜੀ ਹੈ ਜੀ। ਇਹ ਕਮੈਤ ਉਨਾਹਠ ਇੰਚ ਦੀ ਆ। ਇਹ ਵੀ ਗੁਰਦਿੱਤ ਤੋਂ ਮੀਟ ਹੋਈ ਹੋਈ ਹੈ। ਨਾਲ ਨੀਲੀ ਚੰਬੀ ਖਾਲੀ ਹੈ ਘੋੜੀ ਜੀ। ਤੇ ਓਏ ਜੈਰਾਜ ਵਾਲਾ ਬਸ਼ੇਰਾ ਲਿਆ ਕੇ ਦਿਖਾਓ ਤੇ ਨਾਲ ਦੀ ਉਹਦੀ ਬਸ਼ੇਰੀ ਦਿਖਾ ਦਿੰਦੇ ਆ। ਤਕਰੀਬਨ ਦੂਜੇ ਆ ਸਾਰੇ ਜਾਨਵਰ, ਇੱਕ ਆ ਬਸ਼ੇਰਾ ਤੇ ਬਸ਼ੇਰੀ ਦਿਖਾ ਦਈਏ, ਉਹ ਬਸ਼ੇਰਾ ਤੇ ਉਹਦੀ ਮਾਂ ਦਿਖਾ ਦਿਓ। ਤੇ ਨੁਗਰੇ ਜਾਨਵਰ ਦੋਨੇ ਬਸ਼ੇਰੀਆਂ ਦੋਸਤੋ, ਉਹ ਵੀ ਸੇਲ ਹੋਈ ਆ। ਨਾਲ ਘੋੜੀ ਤੇ ਪਰਲੇ ਦੋਨੇ ਘੋੜੇ, ਚਾਰੇ ਜਾਨਵਰ ਸੇਲ ਆ, ਸੇਲ ਹੋ ਚੁੱਕੇ ਆ ਜੀ। ਆ ਆ ਹੰਸ ਬਹਿਬਲ ਦੀ ਆ, ਇਹ ਵੀ ਸੇਲ ਹੋ ਗਈ। ਆ ਘੋੜੀ ਤੇ ਦੋਨੇ ਘੋੜੇ ਸੇਲ ਹੋਏ ਹੋਏ ਆ ਜੀ। ਆਹ ਦੋਨੇ ਜਾਨਵਰ ਬਾਹਰ ਕੱਢੇ ਤੇ ਹੁਣ ਆਹ ਨੁਕਰੀ ਬਸ਼ੇਰੀ ਵੀ ਸੇਲ ਹੋ ਗਈ ਤੇ ਨੁਕਰਾ ਬਸ਼ੇਰਾ ਵੀ, ਬਸ਼ੇਰਾ ਨਹੀਂ, ਮਾਰਵਾੜੀ ਬਸ਼ੇਰਾ ਸੇਲ ਹੋ ਗਿਆ, ਅਬਲਕ ਵੀ ਸੇਲ ਹੋ ਗਈ। ਆਹ ਮਾਰਵਾੜੀ ਬਸ਼ੇਰਾ ਤੇ ਬਸ਼ੇਰੀ ਦਿਖਾਉਂਦੇ ਆ ਕੱਢ ਕੇ, ਆਹ ਘੋੜਾ ਤੇ ਘੋੜੀ ਦਿਖਾ ਦਿੰਦੇ ਆ। ਤਕਰੀਬਨ ਜਾਨਵਰ ਤੁਹਾਨੂੰ ਸਾਰੇ ਹੀ ਦਿਖਾਏ ਗਏ, ਕੱਢ ਕੇ ਦਿਖਾਉਣ ਵਾਲੇ ਚਾਰ ਪੰਜ ਆਹ ਜਾਨਵਰ ਰਹਿ ਗਏ। ਆਹ ਦੇਖੋ, ਆਹ ਫਰੰਟ ਤੋਂ ਦੇਖ ਸਕਦੇ ਹੋ ਤੁਸੀਂ, ਆਹ ਮਦੇਰ ਵਾਲੀ ਵੀ ਦੇਖ ਸਕਦੇ ਹੋ, ਮੱਥੇ ਫੁੱਲ ਫੁੱਲ ਇਹਦਾ ਦੇਖੋ ਜੀ। ਨਾ ਪੁੱਤ ਨਾ ਡਰਨਾ। ਲੋ ਇਹਦਾ ਫਰੰਟ ਵੀ ਦੇਖ ਸਕਦੇ ਹੋ ਤੁਸੀਂ। ਇੱਕ ਆਹ ਦੇਖੋ ਦੋਸਤੋ ਬਸ਼ੇਰੀ ਮੱਥੇ ਫੁੱਲ ਦੀ, ਇਹਦੀ ਮਾਂ ਰਾਜਹੰਸ ਦੀ ਸੀ, ਭੈਣ ਇਹਦੀ ਦੇਵਰਾਜ ਦੀ ਤਰੇਹਠ ਇੰਚ ਦੀ ਹੋਈ ਖੜੀ ਆ। ਤੇ ਆਪ ਆ ਦਲਰਾਜ ਘੋੜੇ ਦੀ ਪੋਤੀ ਆ ਜੱਸਣ ਵਾਲੇ ਦੀ, ਤੇ ਯੁਵਰਾਜ ਘੋੜੇ ਦੀ ਆ ਗੁਰੂਸਰ ਵਾਲੇ ਦੀ। ਦੋਸਤੋ ਦੇਖੋ ਕੰਨ ਕੁੰਨ, ਦਿਲਬਾਗ ਦੀ ਪੜਪੋਤੀ ਆ ਗਈ। ਚਲੋ ਲਓ ਜੀ ਬਾਬਿਓ ਕਰੋ ਚੈੱਕ, ਦੋ ਪੈਰ ਚਿੱਟੇ ਮੱਥੇ ਪਟੇ ਦਾ ਵਿਸ਼ੇਰਾ, ਜਿਹਨੇ ਸਾਹਣ ਬਣਾਉਣਾ ਪੇਪਰਾਂ ਵਾਲਾ ਵਿਸ਼ੇਰਾ ਕਹਿ ਸਕਦੇ ਆ। ਮੱਥੇ ਸਿੰਗਲ ਭੌਰੀ ਤੇ ਕੁੰਡੀ ਵਾਲਾ ਕੰਨ। ਜੈਰਾਜ ਦਾ ਜੀ, ਆਪਣੇ ਵਾਲੇ ਜੈਰਾਜ ਦਾ। ਮਾਂ ਵੀ ਚੰਗੀ ਆ ਮੱਥੇ ਪਟੇ ਦੀ। ਤੇ ਜੈਰਾਜ ਦਾ ਗਾਰੰਟੀ ਨਾਲ ਡੀਐਨਏ ਹੋਇਆ, ਚੈਂਪੀਅਨ ਬਣਿਆ ਪਿਆ, ਪੁੱਠਾ ਪਾਠਾ ਬਹੁਤ ਸੋਹਣਾ ਬੱਚੇ ਦਾ। ਬਾਬਾ ਜੀ ਬੰਦ ਹੋ ਇਹਨੂੰ, ਉਹ ਵਿਸ਼ੇਰਾ ਤੇ ਘੋੜੀ ਲਿਆਓ।
ਜੋ ਹੁਕਮ ਜੀ।
ਜੇ ਕਿ ਸੱਜਣ ਨੇ ਇਹ ਵੀ ਖਰੀਦਣਾ ਹੋਵੇ ਸੰਪਰਕ।
ਉਹ ਪੱਲਾ ਗੇਟ
ਲਓ ਵੀ ਦੋਸਤੋ, ਮੱਝੂ ਕੇ ਲੈਣ ਦਾ ਨੀਲਾ ਵਿਸ਼ੇਰਾ, ਮੇਰੇ ਹਿਸਾਬ ਨਾਲ ਉਮੀਦ ਹੈ ਜਿੰਨੀ ਨੀਲਾ ਬਣ ਜੂ। ਫੌਜੀ ਦਾ ਪੋਤਾ ਬਾਈ ਨੰਜੇ ਵਾਲੇ ਮੁਹੱਬਤ ਘੋੜੇ ਦਾ, ਸੱਠ ਇੰਚ ਦਾ ਘੋੜਾ ਜੀ ਨੀਲਾ, ਉਹਦਾ ਬੱਚਾ ਕੰਨ ਕੁੰਨ ਚੰਗਾ ਬੱਚਾ ਹਜੇ ਪੰਜ ਕੁ ਮਹੀਨਿਆਂ ਦਾ।
ਓਏ ਉਧਰ ਆ ਬਾਈ, ਉਧਰ ਲਾ ਦੇ। ਇਹ ਘੋੜੀ ਨੇ ਪੰਗਾ।
ਮਾਂ ਦੇ ਨਾਲ ਹੀ ਹੈ ਦੋਸਤੋ। ਬਾਬਾ ਮਾਂ ਵੀ ਲਿਆ ਕੱਢ ਕੇ, ਸੱਜਣਾ ਨੂੰ ਮਾਂ ਵੀ ਦਿਖਾ ਦਈਏ। ਕਰ ਲਓ ਦੋਸਤੋ ਚੈੱਕ। ਪੰਗੇ ਸਿੱਧਾ ਖੜਾ, ਪੈਰਾਂ ਪੂਰਾਂ ਤੇ ਚਾਰਾਂ ਤੇ ਭਰ ਭਰ ਦੋ। ਲਓ ਜੀ, ਕਰੋ ਚੈੱਕ, ਗਰਦਨ ਗੁਰਦਨ ਦਾ ਫਰੇਮ ਪੂਰਾ ਚੈੱਕ ਕਰ ਲਓ। ਓਕੇ ਰਿਪੋਰਟਾਂ ਪੂਰੀਆਂ ਬੱਚੇ ਦੀਆਂ, ਓਕੇ ਰਿਪੋਰਟਾਂ। ਕਰ ਲੈ ਇਹਨੂੰ ਗਾਂਹ। ਲਓ ਜੀ ਮਿੱਤਰੋ, ਘੋੜੀ ਚੈੱਕ ਕਰੋ, ਜਿਹਨੇ ਜਾਇਜ਼ ਮੁੱਲ ਦੇ ਲਾਉਣੇ, ਅੱਡ ਅੱਡ ਵੇਚਦਾ, ਜੋੜਾ ਲੈਣਾ ਜੋੜਾ ਵੀ ਲੈ ਲਿਓ। ਘੋੜੀ ਪਿੱਟ ਲਾ ਮੌਕੇ ਤੇ ਖਾਲੀ ਆ, ਬਸ਼ੇਰਾ ਉਹ ਖੜਾ ਮੂਹਰੇ। ਰਿਜ਼ਲਟ ਦੇ ਪੰਜ ਮਹੀਨਾ ਕਿੱਡਾ ਹੋਇਆ ਖੜਾ। ਬਾਡਿਆ ਦੇਖੋ ਘੋੜੀ ਦਾ, ਮਗਰਲੇ ਦੋ ਪੈਰ ਚਿੱਟੇ, ਮੱਥੇ ਫੁੱਲ। ਤੋਰੇ ਤੂਰੇ ਦੀ ਬਹੁਤ ਤੁਰਦੇ, ਨੇਰੀਆਂ ਲਿਆ ਦਿੰਦੀ ਆ। ਪੁੱਠਾ ਬਾਠਾ ਬਹੁਤ। ਜਿਹਨੇ ਥੋੜੇ ਪੈਸੇ ਲਾਉਣੇ ਆ ਤੇ ਉਹ ਆਹ ਘੋੜੀ ਦੇਖ ਲਿਓ ਸੱਜਣ, ਜਾਇਜ਼ ਮੁੱਲ ਦੀ ਘੋੜੀ ਆ। ਲਓ ਵੀ ਸਵਾਗਤ ਹੁਣ ਆਪਾਂ ਕਾਸ਼ੀ ਦਾ ਕਰਦੇ, ਮਸਾਂ ਹੀ ਦਰਸ਼ਨ ਦਿੰਦਾ। ਕਾਸ਼ੀ, ਕੋਈ ਰਿਵਿਊ ਦੇਣਾ ਚਾਹੇ?
ਬਿਲਡਿੰਗ ਦਾ ਕੰਮ ਕਰਾਉਣ ਲਈ ਮਿਲੋ ਫਾਰਮ ਦੀ
ਬਸ ਉਹ ਟੁੱਚਾਂ ਲਾ ਦੇ ਜਿਹੜੀਆਂ ਬਿਲਡਿੰਗ ਬਿਲਡਿੰਗ ਦਾ ਕੰਮ ਕਰਾਉਣਾ, ਫਾਰਮ 'ਚ ਜਾਲੀਆਂ ਲਾਉਣੇ, ਬਾਹਰ ਲਾਉਣੇ ਆ ਤਾਂ ਬੰਦੇ ਨਾਲ ਮਿਲ ਸਕਦੇ।
ਨੰਬਰ ਬੋਲੋ ਦਾ।
ਨੰਬ
ਸਤਾਸੀ ਦੋ ਉਨਾਸੀ ਇਕਾਨਵੇਂ ਛੇ ਬਵੰਜਾ।
ਨੰਬਰ ਵੀ ਬੋਲਦਾ ਨੇ, ਪਰ ਸਾਡੇ ਆਉਂਦਾ ਲੇਟ ਆ ਬਾਈ, ਮਸਾਂ ਮਿੰਨਤਾਂ ਨਾਲ ਆਉਂਦਾ। ਤੁਸੀਂ ਫੋਨ ਲਾ ਕੇ ਦੇਖ ਲਿਓ ਜੇ ਪਹਿਲੇ ਬੋਲ ਤੁਹਾਡੇ ਆ ਗਿਆ ਤਾਂ। ਤੇ ਹੁਣ ਆਪਾਂ ਆਪਣੀ ਵੀਡੀਓ ਵਾਲੇ ਜਾਨਵਰਾਂ ਦੀ ਡਿਟੇਲ ਜਿਹੜੀ ਤੁਸੀਂ ਲੈਣੀ, ਥੱਲੇ ਨੰਬਰ ਲਾ ਤੇ ਦੋਨੇ, ਸੰਪਰਕ ਕਰ ਲਿਓ।